ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤ ਇੱਕ ਨੌ ਅੱਠ ਇੱਕ ਸੱਤ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ hf ਦੀ ਬੈੜ ਤਾਜੀ ਸੂਈ ਵੀ ਇਹ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆਓਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਵੀਰੇ ਭਾਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਆਪਣਾ।
ਕੰਟੈਕਟ ਨੰਬਰ ਹੈ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ, ਦੂਜਾ ਨੰਬਰ ਹੈ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ ਜੀ।
ਜਿਹੜੇ ਆਪਾਂ hf ਦੀ ਬੈੜ ਦੇਖਦੇ ਪਏ ਆ, ਕਿਹੜਾ ਸੂਆ ਸੂਈ ਹੈ ਜੀ ਇਹ?
ਇਹ ਬਾਈ ਦੂਜਾ ਸੂਆ ਸੂਈ ਹੈਗੀ, ਹੋ ਗਏ ਦੋ ਘੰਟੇ ਇਹਨੂੰ ਸੂਈ ਨੂੰ, ਤੇ ਐ ਮੰਨ ਕੇ ਚੱਲ ਵੀ ਬੋਲੀ ਵੀ ਇਹਦੇ ਨਾਲ ਆਪਾਂ ਪੰਜ ਛੇ ਕਿਲੋ ਕੱਢਤੀ ਤੇ ਜੇਰ ਜੇਰ ਵੀ ਪੈ ਗਈ ਇਹਦੀ, ਬੜੀ ਜੇਰ ਵੀ ਦਿਖਾ ਦਈਏ ਆਪਾਂ।
ਦੂਜਾ ਸੂਆ। ਜੇਰੇ ਜੇਰੇ ਦੀ ਆ ਪਈ ਆ ਬੱਠਲ ਜਾਣਾ, ਜੇਰ ਜੱਪਾ ਓਕੇ ਆ ਜਮਾ।
ਹਾਂ, ਜੇਰ ਆ ਪਈ ਹੈ ਜੀ ਤੇ ਓਕੇ ਜਮਾ ਡਨ ਹੈ ਜੇਰ ਤਾਂ ਜੀ।
ਤੇ ਧਾਰਾ ਧੂਰਾ ਇੱਕ ਨੰਬਰ ਆ।
ਬਾਈ ਆਪਾਂ ਧਾਰਾਂ ਵੀ ਮਾਰ ਕੇ ਦਿਖਾ ਦੇਂਗੇ।
ਠੀਕ ਹੈ, ਬੱਚਾ ਇਹਨੇ ਕੀ ਦੇਤਾ?
ਮਗਰ ਬੱਸੀ ਹੈ ਬਾਈ।
ਠੀਕ ਹੈ, ਬੱਚੀ ਆ ਮਗਰ।
ਹਾਂਜੀ, ਏ ਬੀ ਐਸ ਦੇ ਪਾਈਪਰ ਦੀ ਜੀ।
ਪਲੂਣ ਦਾ ਕਿੰਨਾ ਕੁ ਦੁੱਧ ਦੱਸਿਆ ਮਾਲਕਾਂ ਨੇ ਆਪਾਂ ਨੂੰ?
ਪਲੂਣ ਦਾ ਬਾਈ ਬੱਤੀ ਕਿਲੋ ਦੁੱਧ ਪਾਇਆ ਵੇ ਇਹਦਾ।
ਠੀਕ ਹੈ, ਬੱਤੀ ਕਿਲੋ।
ਹਾਂਜੀ,
ਇਹ ਤੇ ਆਪਾਂ ਅੰਦਾਜ਼ਾ ਲਾ ਸਕੇ ਕਿੰਨੇ ਕੁ ਦੁੱਧ ਚੱਲੂਗੀ ਆ?
ਦੁੱਧ ਬਾਈ ਪੈਂਤੀ ਤੋਂ ਪਾਰ ਹੀ ਖੁੱਲਾ ਦੁੱਧ ਦਊਗੀ, ਨਾਰਮਲੀ ਦੁੱਧ ਦੇਣਾ ਬਾਈ।
ਪੈਂਤੀ ਕਿਲੋ ਤੋਂ ਪਾਰ। ਤੇ ਚੋਣ ਚਵਾ ਦੀ ਇੱਕ ਨੰਬਰ ਆ।
ਇੱਕ ਨੰਬਰ ਹੈ ਜਮਾ, ਕੁਝ ਵੀ ਨਹੀਂ ਕਰੀ, ਜਿੱਧਰ ਮਰਜ਼ੀ ਪਾਸੇ ਬਾਈ ਬੈਠ ਦੇ ਦੇ।
ਠੀਕ ਹੈ, ਸੋ ਧਾਰਾ ਵਗੈਰਾ ਦੀ ਓਕੇ ਆ ਜਮਾ, ਸਾਫ ਸੁਥਰੀ ਆ।
ਹਾਂ
ਸੋ ਚੋਣ ਚਵਾ ਦੇਖੋ ਜਮਾ, ਕਿਆ ਬਤਾ, ਲਾਠੀ ਚਾਰਜ ਵਰਗਾ ਪੂਰਾ ਮੋਟਾ ਮੋਟਾ, ਚਾਹੇ ਆਪਾਂ ਹੱਥੀ ਚਵਾਈ ਕਰ ਲਈਏ ਤੇ ਚਾਹੇ ਕਰ ਲਈਏ ਮਸ਼ੀਨੀ ਚਵਾਈ, ਹਨਾ।
ਹਾਂ ਜੀ,
ਸੋ ਦੇਖੋ ਚੋਣ ਚਵਾ ਵਾਲੇ ਪਾਸੇ ਇੱਕ ਨੰਬਰ ਆ, ਸਾਫ ਸੁਥਰੀ ਜਮਾ। ਬਸ ਠੀਕ ਆ, ਓਕੇ ਆ ਜੀ।
ਬੱਚਾ ਵੀ ਨਹੀਂ ਬਾਈ ਲਾਇਆ ਆਪਾਂ ਨੇ, ਐਂ ਬਹਿ ਕੇ ਬਣ ਲੈਣੇ ਦੀ।
ਠੀਕ ਹੈ, ਤੇ ਹਲੇ ਬੋਲਾ ਚੋਇਆ ਤਾਂ ਨਹੀਂ ਕੁਛ ਆਪਾਂ?
ਚੋਤੀ ਬਾਈ ਛੇ ਕਿਲੋ ਬੋਲੀ ਚੋਤੀ ਤੁਹਾਨੂੰ।
ਠੀਕ ਹੈ, ਬੱਚਾ ਵਗੈਰਾ ਪਿਆਦਾ ਕੁਛ ਹਨਾ।
ਹਾਂ, ਬੱਚੇ ਨੂੰ ਦੁੱਧ ਪਿਆਇਆ ਪਿਆ ਹੁਣ, ਬੱਚਾ ਤਾਂ ਐਂ ਟਕਾਇਆ ਪਿਆ ਬੱਚਾ।
ਠੀਕ ਹੈ, ਧੋਰ ਦੀ ਬਾਹਰ ਨੂੰ। ਸੋ ਵੀਰੋ ਬੈਠਦੇ ਜੇਰ ਪੈਣ ਤੋਂ ਪਹਿਲਾਂ ਦੁੱਧ ਵਗੈਰਾ ਪਿਆਉਣਾ ਪੈਂਦਾ ਕੁਛ ਤੇ ਰੈਡੀ ਹੋ ਜਾਂਦੇ ਨਾਲੇ। ਤੇ ਬਾਕੀ ਕੱਦ ਕਾਠ ਤੇ ਬਿਊਟੀ ਵਗੈਰਾ ਦੇਖੋ ਸਾਫ ਸੁਥਰੀ। ਤੇ ਮੇਰੇ ਹਿਸਾਬ ਨਾਲ ਜਵਾਨੀ ਦੰਦ ਕੰਨੀਆਂ ਹੋਣਗੀਆਂ ਖੜੀਆਂ, ਛੇ ਦੰਦ ਜਮਾ ਜੈਨੂਅਨ।
ਛੇ ਦੰਦ ਆ ਬਾਈ।
ਦੂਜਾ ਸੂਆ, ਸੂਈ ਸਵਾਈ, ਬੱਚਾ ਸਾਹਮਣੇ ਆ, ਬੱਛੀ ਤੇ ਜੇਰ ਵਗੈਰਾ ਡਾਨਾ, ਧਾਰਾ ਵੀਰ ਨੇ ਮਾਰ ਕੇ ਦਿਖਾਤੀਆਂ। ਸੋ ਕੱਦ ਕਾਠ ਦੇਖੋ, ਕੱਦ ਕਾਠ ਤੇ ਜਿੰਦ ਜਾਨ ਪਲੱਸ ਬਿਊਟੀ ਵਗੈਰਾ। ਸੋ ਫੇਸ ਕੁਆਲਿਟੀ ਵਗੈਰਾ ਬੱਛੀ ਦੇਖ ਸਕਦੇ ਹੋ, ਨਿੱਕਾ ਨਿੱਕਾ ਕੰਨ, ਪੂਰੀ ਜਾਤ ਪਾਤ ਦੇ ਵਿੱਚ ਸੂਈ ਸਵਾਈ ਜਮਾ, ਧਾਰਾ ਵਗੈਰਾ ਓਕੇ ਆ ਤੇ ਜੇਰ ਪ੍ਰੋਪਰ ਡਾਨਾ।
ਪਾਣੇ ਇੱਥੇ ਲਿਆ ਬਾਈ।
ਤੇ ਬਾਕੀ ਫੇਸ ਕੁਆਲਿਟੀ ਆਪਾਂ ਨੇੜੇ ਤੋਂ ਫੇਰ ਦੇਖ ਸਕਦੇ ਹੋ। ਸੋ ਹਵਾਨਾ ਦੇਖ ਸਕਦੇ ਹੋ, ਮੁੱਠੀ ਵਾਲਾ ਥਣ ਆ ਜਮਾ, ਚਾਹੇ ਆਪਾਂ ਇਹਦੀ ਹੱਥੀ ਚਵਾਈ ਕਰ ਲਈਏ ਤੇ ਚਾਹੇ ਕਰ ਲਈਏ ਮਸ਼ੀਨੀ ਚਵਾਈ ਜਮਾ, ਦੋਨੇ ਟਾਈਪ ਕੰਮ ਦੀ ਆਉਂਦੀ ਆ। ਤੇ ਭਾਵ ਯਾਰ ਆਪਾਂ ਕੀ ਰੱਖਾਂਗੇ ਇਹਦਾ?
ਬਾਈ ਭਾ ਇਹਦਾ ਆਪਾਂ ਕਰ ਲਾਂਗੇ ਫੋਨ ਤੇ, ਹੋਊਗਾ ਜਾਇਜ਼ ਜੀ, ਜਮਾ ਵੀਰੇ ਜਾਇਜ਼ ਹੀ ਹੋਊਗਾ
ਜਾਇਜ਼ ਹੋ ਜਮਾ। ਸੋ ਮਾਰਕੀਟ ਦੇ ਅਕੋਰਡਿੰਗ ਵੀਰ ਕਹਿੰਦਾ ਬਿਲਕੁਲ ਜਾਇਜ਼ ਹੋਊਗਾ। ਤੇ ਬਾਕੀ ਥੱਲੇ ਮਿਲਕ ਕਿਵੇਂ ਦੇਖੋ ਜਮਾ, ਕਿਆ ਬਾਤ ਆ, ਰੱਸਾ ਪੈ ਪਈ ਆ ਤੇ ਥਣਾਂ ਦੇ ਵਿੱਚ ਲਗਭਗ ਫੁੱਟ ਫੁੱਟ ਸਵਾ ਸਵਾ ਫੁੱਟ ਦੀ ਬਿੱਥੀ ਪਈ ਹੈ।
ਬਾਈ। ਐ ਨਹੀਂ ਹੈਗਾ ਵੀ ਇੱਕ ਲੈ ਕੇ ਜਾਊਗਾ, ਦੋ ਲੈ ਕੇ ਜਾਊਗਾ।
ਬਾਕੀ ਮਗਰ ਬੱਚੀ ਬਹੁਤ ਪਿਆਰੀ ਆ ਤੇ ਚੋਣ ਪਸਮਾ ਦੀ ਇੱਕ ਨੰਬਰ ਆ ਜਮਾਨ।
ਬੱਸੀ ਬਾਈ ਬਹੁਤ ਟੌਪ ਦੀ ਹੈਗੀ ਬੱਸੀ, ਇੱਕ ਨੰਬਰ ਆ ਬਾਈ, ਇੱਕ ਨੰਬਰ ਆ ਜਮਾ।
ਸੋ ਧਾਰਾਂ ਦੇਖੋ ਚਾਰੇ ਥਾਂ ਨਿਖੜਵੇਂ, ਚਾਹੇ ਆਪਾਂ ਕਰ ਲਈਏ ਮਸ਼ੀਨੀ ਚਵਾਈ ਤੇ ਚਾਹੇ ਕਰ ਲਈਏ ਹੱਥੀ ਚਵਾਈ, ਹਨਾ।
ਹਾਂਜੀ, ਬੱਸੀ ਬਾਈ ਬਹੁਤ ਟੌਪ ਦੀ ਹੈ ਬੱਸੀ, ਬਹੁਤ ਪਿਆਰਾ ਬੱਚਾ ਜੀ, ਚੰਗੇ ਟੀਕੇ ਦੀ, ਚੰਗੇ ਟੀਕੇ ਦੀ ਜੀ।
ਸੋ ਬੱਚਾ ਦੇਖੋ ਪਿਆਰਾ ਪੂਰਾ ਪਿੱਛੇ, ਚੰਗੀ ਬਰੀਡ ਦੀ ਬੱਚੀ ਹੈ ਹਨਾ।
ਹਾਂ, ਨੰਬਰ ਹੈਗਾ ਬਾਈ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ, ਦੂਜਾ ਨੰਬਰ ਹੈਗਾ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਛਿਆਲੀ, ਇਹ ਵੱਡੇ ਭਰਾ ਦਾ ਨੰਬਰ ਹੈ ਜੀ।
ਤੇ ਨੰਬਰ ਬੋਲਿਓ ਦੁਬਾਰੇ ਆਪਣਾ। ਠੀਕ ਹੈ, ਸੋ ਕਿਸੇ ਵੀ ਵੀਰ ਦੇ hf ਦੀ ਬੈੜ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।